ਵਿਸ਼ਵਾਸ ਵਾਲਿਆਂ ਦੇ ਬੇੜੇ ਪਾਰ ਹੁੰਦੇ ਆ। ਜਿੱਥੇ ਸਾਨੂੰ ਗੁਰੂ ਸਾਹਿਬ ਨੇ ਵਹਿਮਾਂ ਭਰਮਾਂ ਤੋਂ ਪਿੱਛੇ ਹਟ ਕੇ ਤੇ ਉਸ ਸਤਨਾਮ ਨਾਲ ਜੋੜਿਆ ਹੈ, ਉਹੀ ਪੂਰਨਿਆਂ ਤੇ ਚੱਲ ਕੇ ਅੱਜ ਸੰਗਤ ਆਪਣਾ ਜੀਵਨ ਸਫਲ ਕਰ ਰਹੀ ਹੈ। ਕਹਿੰਦੇ ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ ਤੇ ਹਰ ਵੇਲੇ ਸਿਮਰਨ, ਇਹ ਬਾਬੇ ਨਾਨਕ ਦੇ ਅਸੂਲ ਹੈਗੇ ਨੇ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਸ ਕਰਕੇ ਜਿਹੜਾ ਹੈਗਾ ਕਹਿੰਦਾ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਇਸ ਕਰਕੇ ਉਹਨੇ ਜੋ ਦੇਣਾ ਆਪੇ ਹੀ ਅੱਗੇ ਆਈ ਜਾਣਾ ਆ। ਇਸ ਕਰਕੇ ਉਹਦੇ ਸ਼ਰਧਾ ਭਾਵਨਾ ਨਾਲ ਅਸੀਂ ਆਪਣੇ ਲੇਖ ਜਿਹੜੇ ਨੇ ਬਣ ਸਕਦੇ ਨੇ, ਉਹਦੀ ਕਿਰਪਾ ਦੇ ਪਾਤਰ ਬਣ ਸਕਦੇ ਹਾਂ ਅਸੀਂ। ਗੁਰੂ ਨਾਨਕ ਦੇਵ ਜੀ ਨੇ ਸਤਨਾਮ ਕਾ ਚੱਕਰ ਫਿਰਾਇਆ, ਗੁਰੂ ਗੋਬਿੰਦ ਸਿੰਘ ਜੀ ਨੇ ਸਾਫ਼ ਸ਼ਬਦਾਂ 'ਚ ਕਿਹਾ, ਜੋ ਹਮਕੋ ਪਰਮੇਸ਼ਰ ਉਚਰੇ। ਤੇ ਇਸੇ ਕਰਕੇ ਸਾਨੂੰ ਬਾਬਾ ਦੀਪ ਸਿੰਘ ਜੀ ਨੇ ਆਪਣਾ ਸਰਬੰਸ, ਆਪਣੇ ਸਾਰੀ ਜ਼ਿੰਦਗੀ ਜਪ ਤਪ ਵਿੱਚ ਲੰਘਾ ਕੇ ਬੜੇ ਸੋਹਣੇ ਤਰੀਕੇ ਨਾਲ ਉਹਨਾਂ ਨੇ ਮੈਸੇਜ ਕਨਵੇ ਕੀਤਾ ਕਿ ਉਸ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰਨਾ ਹੈ।
ਸੋ ਹੋਰ ਵੀ ਆਪਾਂ ਗੱਲ ਕਰਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਅੱਜ ਇੱਥੇ ਪਹੁੰਚੇ ਹੋ, ਨਤਮਸਤਕ ਹੋਏ ਬਾਬਾ ਦੀਪ ਸਿੰਘ ਜੀ ਦੇ, ਕੀ ਕਹਿਣਾ ਚਾਹੋਗੇ?
ਇਹੀ ਕਿ ਵਿਸ਼ਵਾਸ ਵਾਲਿਆਂ ਦੇ ਬੇੜੇ ਪਾਰ ਹੁੰਦੇ ਆ। ਜਿੱਥੇ ਸਾਨੂੰ ਗੁਰੂ ਸਾਹਿਬ ਨੇ ਵਹਿਮਾਂ ਭਰਮਾਂ ਤੋਂ ਪਿੱਛੇ ਹਟ ਕੇ ਤੇ ਉਸ ਸਤਨਾਮ ਨਾਲ ਜੋੜਿਆ ਹੈ, ਉਹੀ ਪੂਰਨਿਆਂ ਤੇ ਚੱਲ ਕੇ ਅੱਜ ਸੰਗਤ ਆਪਣਾ ਜੀਵਨ ਸਫਲ ਕਰ ਰਹੀ ਹੈ।
ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ ਹੋਏ?
ਇੱਥੇ ਤਾਂ ਜਦੋਂ ਦਾ ਗੁਰਦੁਆਰਾ ਸਾਹਿਬ ਬਣਿਆ ਤਾਂ ਦੇ ਰੂਟੀਨ ਬਣੀ ਹੋਈ ਹੈ।
ਹਰ ਬੁੱਧਵਾਰ ਆਉਂਦੇ ਹੋ?
ਹਾਂ, ਤਕਰੀਬਨ ਤਕਰੀਬਨ ਲੱਗ ਜਾਂਦੀ। ਹਾਂਜੀ ਜੀ ਜੀ।
ਅੱਛਾ, ਇੱਥੇ ਆ ਕੇ ਕਿਹੜੀਆਂ ਮੁਰਾਦਾਂ ਨੇ ਜਿਹੜੀਆਂ ਪੂਰੀਆਂ ਹੋਈਆਂ ਨੇ?
ਮੁਰਾਦਾਂ ਤਾਂ ਉਹ ਹਰ ਵੇਲੇ ਦੇਣ ਵਾਲਾ ਹੈਗਾ, ਸਮਰੱਥ ਹੈਗਾ। ਇਹ ਤਾਂ ਕਹਿੰਦੇ ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ ਤੇ ਹਰ ਵੇਲੇ ਸਿਮਰਨ, ਇਹ ਬਾਬੇ ਨਾਨਕ ਦੇ ਅਸੂਲ ਹੈਗੇ ਨੇ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਸ ਕਰਕੇ ਜਿਹੜਾ ਹੈਗਾ ਕਹਿੰਦਾ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਇਸ ਕਰਕੇ ਉਹਨੇ ਜੋ ਦੇਣਾ ਆਪੇ ਹੀ ਅੱਗੇ ਆਈ ਜਾਣਾ ਆ। ਇਸ ਕਰਕੇ ਉਹਦੇ ਸ਼ਰਧਾ ਭਾਵਨਾ ਨਾਲ ਅਸੀਂ ਆਪਣੇ ਲੇਖ ਜਿਹੜੇ ਨੇ ਬਣ ਸਕਦੇ ਨੇ, ਉਹਦੀ ਕਿਰਪਾ ਦੇ ਪਾਤਰ ਬਣ ਸਕਦੇ ਹਾਂ ਅਸੀਂ।
ਹਾਂ, ਕੁਝ ਕਹਿਣਾ ਚਾਹੋਗੇ ਜਿਹੜੇ ਦਰਸ਼ਕ ਘਰ ਬੈਠੇ ਨੇ, ਜਿਹੜੇ ਸ਼ਰਧਾਲੂ ਇੱਥੇ ਘਰ ਬੈਠੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਇਹਦੇ ਵਿੱਚ ਇੱਕ ਬੜੀ ਖਾਸ ਗੱਲ ਹੈ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸਾਰੇ ਸ਼ਹੀਦ ਸਿੰਘ ਜੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਐਡਾ ਵੱਡਾ ਜਾਨ ਦੀ ਆਪਣੀ ਪਰਵਾਹ ਨਾ ਕਰਦੇ ਹੋਏ ਆਪਣਾ ਸਮਰਪਿਤ ਕੀਤਾ ਆਪਣੇ ਆਪ ਨੂੰ। ਤੇ ਉਹਨਾਂ ਦਾ ਮੈਸੇਜ ਇਹੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ, ਨਿਰੰਕਾਰ ਵਾਹਿਗੁਰੂ ਨਾਲ ਜੁੜੋ। ਗੁਰੂ ਨਾਨਕ ਦੇਵ ਜੀ ਨੇ ਸਤਨਾਮ ਕਾ ਚੱਕਰ ਫਿਰਾਇਆ, ਗੁਰੂ ਗੋਬਿੰਦ ਸਿੰਘ ਜੀ ਨੇ ਸਾਫ਼ ਸ਼ਬਦਾਂ 'ਚ ਕਿਹਾ, ਜੋ ਹਮਕੋ ਪਰਮੇਸ਼ਰ ਉਚਰੇ। ਤੇ ਇਸੇ ਕਰਕੇ ਸਾਨੂੰ ਬਾਬਾ ਦੀਪ ਸਿੰਘ ਜੀ ਨੇ ਆਪਣਾ ਸਰਬੰਸ, ਆਪਣੇ ਸਾਰੀ ਜ਼ਿੰਦਗੀ ਜਪ ਤਪ ਵਿੱਚ ਲੰਘਾ ਕੇ ਬੜੇ ਸੋਹਣੇ ਤਰੀਕੇ ਨਾਲ ਉਹਨਾਂ ਨੇ ਮੈਸੇਜ ਕਨਵੇ ਕੀਤਾ ਕਿ ਉਸ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰਨਾ ਹੈ, ਨਾ ਕਿ ਸਾਨੂੰ ਆਪਣਾ ਜਿਵੇਂ ਅੱਜ ਕੱਲ੍ਹ ਦੇਹਧਾਰੀ ਜਾਂ ਹੋਰ ਸਿਸਟਮ ਚੱਲੇ ਹੋਏ ਨੇ, ਉਹਨਾਂ ਨੂੰ ਬੜਾਵਾ ਨਾ ਦੇ ਕੇ ਅਸੀਂ ਨਿਰੰਕਾਰ ਵਾਹਿਗੁਰੂ ਨਾਲ ਜੁੜਨਾ ਹੈ, ਜਿਹੜੀ ਉਹ ਪੂਰਨੇ ਪਾ ਗਏ ਨੇ, ਜਿਹੜੀ ਉਹ ਸ਼ਹੀਦੀਆਂ ਦੇ ਗਏ ਨੇ।
ਹਾਂ। ਜੀ। ਬਿਲਕੁਲ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।